ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸਾਹਿਬ ਸ਼੍ਰੀ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਦਿਆਲਾ ਜੀ, ਭਾਈ ਸਤੀਦਾਸ, ਭਾਈ ਮਤੀਦਾਸ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਿਆਈ ਦਿਵਸ ਦੇ ਸਬੰਧ ਦੇ ਵਿੱਚ ਅਸਾਮ ਤੋਂ ਚੱਲ ਕੇ ਨਗਰ ਕੀਰਤਨ ਆ ਰਹੇ ਹਨ। ਸੋ ਸਾਡੇ ਕਰਤਾਰ ਨਗਰ, ਬਸੰਤ ਨਗਰ ਦੀਆਂ ਸਮੂਹ ਸਾਧ ਸੰਗਤਾਂ ਵੱਲੋਂ ਸੰਗਤ ਦਾ ਸਵਾਗਤ ਕਰਨ ਦੇ ਲਈ ਬੜੇ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਹਨ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਪਾਵਨ ਪਵਿੱਤਰ ਜੋ ਦਿਹਾੜੇ ਅਸੀਂ ਮਨਾ ਰਹੇ ਹਾਂ, ਰਲ ਮਿਲ ਕੇ ਮਨਾਈਏ। ਮਨਾਂ ਦੇ ਵਿੱਚ ਜਿਹੜੀਆਂ ਕੰਧਾਂ ਬਣੀਆਂ ਹੋਈਆਂ ਨੇ, ਮਨਾਂ ਦੇ ਵਿੱਚ ਜੋ ਭੇਦਭਾਵ ਬਣੇ ਹੋਏ ਨੇ, ਸਾਰੇ ਜੋ ਸਤਿਗੁਰਾਂ ਜੀ ਦੀ ਬਾਣੀ ਦੇ ਅਨੁਸਾਰ ਉਹਨੂੰ ਹਿਰਦੇ ਦੇ ਵਿੱਚ ਵਸਾ ਕੇ ਇਕਜੁੱਟ ਹੋ ਕੇ ਤੇ ਇੱਕ ਪੰਥ ਇੱਕ ਸੋਚ ਜਿਹੜਾ ਉਹ ਰੱਖਣਾ ਕਰੀਏ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਨਾ ਕਰੀਏ। ਸੋ ਆਓ ਹੁਣ ਸਾਡੇ ਪ੍ਰਧਾਨ ਸਾਹਿਬ ਜੀ ਤੇ ਇਹਨਾਂ ਪਾਸੋਂ ਵੀ ਸ਼ੁਭ ਵਿਚਾਰ ਜਿਹੜਾ ਸ਼ਰਵਣ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਸਭ ਸੰਗਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਉਹ ਸ੍ਰਿਸ਼ਟੀ ਦੀ ਚਾਦਰ ਨੇ। ਪੂਰੀ ਸ੍ਰਿਸ਼ਟੀ ਦੀ ਉਹਨਾਂ ਨੇ ਪੱਤ ਢੱਕੀ ਤੇ ਅੱਜ ਅਸੀਂ ਉਹਨਾਂ ਦਾ ਜਿਹੜਾ ਨਗਰ ਕੀਰਤਨ ਜੋ ਅਸਾਮ ਦੀ ਧਰਤੀ ਤੋਂ ਚੱਲਿਆ ਹੈ, ਧੁਬੜੀ ਸਾਹਿਬ ਤੋਂ, ਇਹ ਬੜਾ ਵੱਡਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਇਹ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਸ਼ਹੀਦੀ ਦਿਵਸ, ਗੁਰਿਆਈ ਦਿਵਸ ਇਹ ਮਨਾਇਆ ਜਾ ਰਿਹਾ ਹੈ। ਇਹਦੇ ਵਿੱਚ ਅੱਜ ਨਗਰ ਕੀਰਤਨ ਸ੍ਰੀ ਬੁਰਜ ਸਾਹਿਬ ਤੋਂ ਚੱਲ ਕੇ ਬਟਾਲੇ ਦੀ ਧਰਤੀ ਤੇ ਬਟਾਲੇ ਦੀਆਂ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਪਹੁੰਚ ਰਹੇ ਹਨ। ਉਹਨਾਂ ਦੇ ਸਵਾਗਤ ਲਈ ਕਰਤਾਰ ਨਗਰ, ਬਸੰਤ ਨਗਰ, ਕੁਤਬੀ ਨੰਗਲ, ਉੱਤਮ ਨਗਰ, ਹੋਰ ਆਸ-ਪਾਸ ਦੀਆਂ ਸੰਗਤਾਂ, ਕੰਡਿਆਲ ਪਿੰਡ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਲੰਗਰ ਸਜਾਏ ਗਏ ਹਨ, ਜਲੇਬੀਆਂ ਦੇ ਲੰਗਰ ਲਗਾਏ ਗਏ ਹਨ, ਪਕੌੜਿਆਂ ਦੇ ਲੰਗਰ ਲਗਾਏ ਗਏ ਹਨ। ਇਸ ਕਰਕੇ ਅਸੀਂ ਇਹ ਸੇਵਾ ਜਿਹੜੀ ਇਹ ਕਰ ਰਹੇ ਹਾਂ ਕਿ ਇਹ ਜਲ ਜਿਹੜੀ ਸ਼ਤਾਬਦੀ ਆ, ਦੁਬਾਰਾ ਪੰਜਾਹ ਸਾਲ ਬਹੁਤ ਦੂਰ ਨੇ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਸਾਡੇ ਨਾਲ ਰਲ ਕੇ ਇਹ ਸੇਵਾ ਦੇ ਵਿੱਚ ਹਿੱਸਾ ਪਾਵੋ। ਹੁਣ ਜਦੋਂ ਨਗਰ ਕੀਰਤਨ ਲੰਘਣਾ ਹੈ, ਸਾਰੀਆਂ ਸੰਗਤਾਂ ਇੱਥੇ ਸ਼ਾਮਲ ਹੋਣ ਔਰ ਜਿਹੜੀ ਕੁਰਬਾਨੀ ਉਹਨਾਂ ਨੇ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਉਹ ਸਾਡੇ ਲਈ ਇੱਕ ਮਿਸਾਲ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਛਤਰ ਛਾਇਆ ਹੇਠ ਰਹੀਏ, ਅੰਮ੍ਰਿਤਧਾਰੀ ਹੋਈਏ, ਸਿੰਘ ਸਜੀਏ। ਸਭ ਤੋਂ ਵੱਡੀ ਜ਼ਰੂਰੀ ਗੱਲ ਇਹ ਆ ਕਿ ਅਸੀਂ ਬਹੁਤ ਆਪਣੇ ਰਾਹਾਂ ਤੋਂ ਭਟਕ ਚੁੱਕੇ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਭਟਕਣਾ ਨੂੰ ਦੂਰ ਕਰਦੇ ਆ। ਇਸ ਕਰਕੇ ਮੈਂ ਸਭ ਸੰਗਤਾਂ ਦੇ ਚਰਨਾਂ ਵਿੱਚ ਆਪਣੇ ਵੱਲੋਂ ਬੇਨਤੀ ਕਰਦਾ ਹਾਂ, ਕਰਤਾਰ ਨਗਰ ਦੀ ਸੰਗਤ ਵੱਲੋਂ ਬੇਨਤੀ ਹੈ ਕਿ ਅੰਮ੍ਰਿਤਧਾਰੀ ਹੋਵੋ, ਸਿੰਘ ਸਜੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਛਤਰ ਛਾਇਆ ਹੇਠ ਰਹੋ। ਔਰ ਅੱਜ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਗਰ ਕੀਰਤਨ ਆ ਰਿਹਾ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ, ਸੰਗਤਾਂ ਦੀ ਸੇਵਾ ਕਰੋ। ਇਹੀ ਸਾਡਾ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਆਪਾਂ News Punjab ਵਾਲਿਆਂ ਦੇ, ਜਿਨ੍ਹਾਂ ਨੇ ਸਾਰਾ ਇਹ ਨਗਰ ਕੀਰਤਨ ਕਵਰ ਕੀਤਾ। ਸੋ ਸਪੈਸ਼ਲ ਧੰਨਵਾਦ ਸਾਡੇ ਸਰਦਾਰ ਮਨਜੀਤ ਸਿੰਘ ਐਮਸੀ ਸਾਹਿਬ, ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ, ਬਾਬਾ ਜੀ ਗੁਰ ਭਾਈ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦੇ ਸਹਿਯੋਗ ਸਦਕਾ ਵੇਖੋ ਆ welcome ਕੀਤਾ ਗਿਆ, ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ, ਉਹਨਾਂ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਕੀਤਾ। ਇਹਨਾਂ ਵੀਰਾਂ ਦਾ ਉਪਰਾਲਾ ਹੈ। ਅਸੀਂ ਇਹਨਾਂ ਵੀਰਾਂ ਦੇ ਧੰਨਵਾਦੀ ਹਾਂ, ਸਰਦਾਰ ਮਨਜੀਤ ਸਿੰਘ ਐਮਸੀ ਸਾਹਿਬ ਦੇ, ਸਰਦਾਰ ਸੁਖਦੇਵ ਸਿੰਘ ਹੋਣਾ ਪ੍ਰਧਾਨ ਜੀ ਹੋਣਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚਿਆ ਵਾ, ਇਸ ਸੰਬੰਧੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਗਤਾਂ ਨੂੰ ਸੰਦੇਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤਾਂ ਨੂੰ ਸੰਦੇਸ਼ ਹੈ ਵੀ ਜੇ ਅਸਾਮ ਦੀ ਧਰਤੀ ਤੋਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਗੁਰੂ ਤੇਗ ਬਹਾਦਰ ਸ਼ਹੀਦੀ ਦਿਵਸ ਤੇ ਇਹ ਨਗਰ ਕੀਰਤਨ ਚੱਲ ਕੇ ਆਇਆ। ਸੰਗਤਾਂ ਪਹਿਲਾਂ ਹੀ ਬੜਾ ਉਤਸ਼ਾਹ ਸੀ ਤੇ ਹੋਰ ਵੀ ਕਾਫੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ, ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰਨ ਲਈ। ਤੋਂ ਸੰਗਤਾਂ ਕਾਫੀ ਉਤਸ਼ਾਹ ਵਾ, ਕਿਉਂਕਿ ਕਾਫੀ ਟਾਈਮ ਬਾਅਦ ਇਹ ਦੁਬਾਰਾ ਫੇਰ ਦਰਸ਼ਨ ਕਰਨ ਨੂੰ ਮਿਲ ਰਹੇ।
ਦੇਖੀਏ ਕਿ ਉਤਸ਼ਾਹ ਕਾਫੀ, ਦੋ ਤਿੰਨ ਹਫ਼ਤੇ ਹੋ ਗਏ, ਮੰਥਲੀ ਲਾ ਲਓ ਇੱਕ ਹੋ ਚੁੱਕਾ ਹੈ ਲੋਕਾਂ ਨੇ ਇਦਾਂ ਉਤਸ਼ਾਹ ਹੀ ਨਗਰ ਕੀਰਤਨ ਦੇਖਣ ਚ ਕਿ ਸਾਢੇ ਤਿੰਨ ਸੌ ਸਾਲ ਅੱਜ ਨਗਰ ਕੀਰਤਨ ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚ ਚੁੱਕਾ ਹੈ ਕਿ ਬਾਬੇ ਨਾਨਕ ਦੀ ਧਰਤੀ ਤੇ, ਤੇ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਨੂੰ ਵੇਂਦੀਆਂ ਪਈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਤੇ ਬਾਬੇ ਨਾਨਕ ਜੀ ਦੀ ਬਟਾਲਾ ਧਰਤੀ ਬੜੀ ਪਵਿੱਤਰ ਹੈ ਜੀ। ਇੱਥੇ ਬਾਬੇ ਨਾਨਕ ਜੀ ਦਾ ਵਿਆਹ ਪੁਰਬ ਵੀ ਬੜੇ ਧੂਮਧਾਮ ਤੇ ਹੋਰ ਵੀ ਬੜੇ ਜਿਹੜੇ ਨਗਰ ਕੀਰਤਨ ਬੜੀ ਧੂਮਧਾਮ ਨਾਲ ਸੰਗਤ ਦੇਸ਼ ਦੇ ਸੰਗਤਾਂ ਨੇ ਵੀ ਵੱਧ ਚੜ੍ਹ ਕੇ ਇਸ ਵਿੱਚ ਯੋਗਦਾਨ ਸੇਵਾ ਦਾ ਪਾਇਆ ਕਰੋ ਤਾਂ ਜੋ ਇਸ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਕੀਤਾ ਜਾ ਸਕੇ।